बहुत अच्छा Aspire dance academy ने टैलेंट शो ऑर्गेनाइज किया है बच्चों का। छोटे छोटे बच्चे, 3 साल से लेके 10, 12, 15 साल के बच्चों ने कमाल की परफॉर्मेंसेस की। सबसे अच्छी चीज़ है कि पंजाबी कल्चर को बहुत अच्छा होल्ड किया उन्होंने। गिद्दा, भंगड़ा से लेके थीम सॉन्ग्स किए, बच्चों का टैलेंट दिखाया और भी बहुत बहुत कुछ समय बांध के रखा। 3 घंटे से ज़्यादा हो गए हैं, पर ऐसा लग रहा है कि बस और बच्चे का हम जो है टैलेंट देखें और करें। बहुत अच्छा ऑर्गेनाइज किया और साथ में ही विमेन को जो ऑनर किया है इन्होंने, बहुत सम्मान दिया है विमेन को। विमेन सिर्फ विमेन नहीं है, वो एक शक्ति है, वो एक नारी शक्ति है। तो एक बहुत अच्छा काम किया इन्होंने कि बच्चों के टैलेंट के साथ साथ शहर की जानी मानी जो स्त्रियां हैं, जिसमें मेरी वाइफ मुस्कान कपूर, MD angels paradise school, वो भी थे, तो उनको भी सम्मानित दिया। तो बहुत बहुत धन्यवाद Aspire अकेडमी का।
ਹਾਂਜੀ ਮੈਮ, ਕੀ ਨਾਮ ਹੈ, ਕਿਹੜੀ ਅਕੈਡਮੀ ਤੁਹਾਡੇ ਵੱਲੋਂ ਚਲਾਈ ਜਾ ਰਹੀ, ਕੀ ਨਾਮ ਹੈ?
ਮੇਰਾ ਨਾਮ ਹੈ ਰੇਖਾ, ਸਾਡੀ ਅਕੈਡਮੀ ਦਾ ਨਾਮ ਹੈ Aspire dance academy.
ਅੱਜ ਤੁਹਾਡੇ ਵੱਲੋਂ ਟੈਲੈਂਟ ਸ਼ੋਅ ਬੱਚਿਆਂ ਦਾ ਰੱਖਿਆ ਗਿਆ ਹੈ, ਉਹਦੇ ਵਿੱਚ ਕੀ ਕੀ ਪਰਫਾਰਮੈਂਸ ਕੀਤੀ ਜਾ ਰਹੀ ਬੱਚਿਆਂ ਦੀ?
ਬੱਚਿਆਂ ਨੇ ਬਹੁਤ ਤਰ੍ਹਾਂ ਦੀਆਂ ਪਰਫਾਰਮੈਂਸਾਂ ਕੀਤੀਆਂ, ਗਿੱਧੇ, ਆਪਣੇ ਪੰਜਾਬ ਦੇ ਕਲਚਰ ਨੂੰ ਅੱਗੇ ਲਿਆਂਦਾ ਵਾ, ਲੜਕਿਆਂ ਨੇ ਭੰਗੜਾ ਕੀਤਾ ਏ, ਬਹੁਤ ਵਧੀਆ ਐਕਟ ਕੀਤੇ ਗਏ ਨੇ ਇਸ ਪਰਫਾਰਮੈਂਸਾਂ ਦੇ ਵਿੱਚ।
ਕਿੰਨੇ ਸਾਲ ਤੋਂ ਲੈ ਕੇ ਕਿੰਨੇ ਸਾਲ ਤੱਕ ਦੇ ਬੱਚੇ ਤੁਹਾਡੇ ਕੋਲ ਸਿੱਖਦੇ?
ਮੇਰੇ ਕੋਲ 3 ਸਾਲ ਤੋਂ ਲੈ ਕੇ ਟੀਨ ਏਜ 14, 15, 16।
ਕਿੰਨੀ ਕੁ ਮਿਹਨਤ ਕਰਾਈ ਜਾਂਦੀ ਬੱਚਿਆਂ ਨੂੰ?
ਦੇਖੋ, ਅਸੀਂ ਵੀ ਮਿਹਨਤ ਕਰਾਉਂਦੇ ਹਾਂ ਤੇ ਸਾਡੇ ਨਾਲ ਸਾਡੇ ਬੱਚੇ ਵੀ ਬਹੁਤ ਮਿਹਨਤ ਕਰਦੇ ਨੇ।
ਤੇ ਮੈਮ, ਪੰਜਾਬ ਵਾਸੀ ਤੇ ਪੰਜਾਬ ਦਾ ਵਿਰਸਾ ਭੁੱਲਦੇ ਜਾ ਰਹੇ, ਕੀ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਮਾਪਿਆਂ 'ਚ ਖੁਸ਼ੀ ਦੀ ਲਹਿਰ ਹੈ, ਤੁਸੀਂ ਉਹਨਾਂ ਦੇ ਬੱਚਿਆਂ ਨੂੰ ਇੱਕ ਸਟੇਜ ਤੇ ਪਰਫਾਰਮੈਂਸ ਕਰਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪੇਰੈਂਟਸ ਵੀ ਬਹੁਤ ਖੁਸ਼ ਆ, ਜਿਹੜੇ ਬੱਚੇ ਪਹਿਲਾਂ ਕਦੋਂ ਘਰੋਂ ਬਾਹਰ ਨਿਕਲੇ ਨਹੀਂ ਸੀ, ਉਹ ਸਟੇਜ ਤੇ ਪਰਫਾਰਮ ਕਰ ਰਹੇ, ਉਹਨਾਂ ਵਾਸਤੇ ਉਹੀ ਬੜੀ ਖੁਸ਼ੀ ਦੀ ਗੱਲ ਹੈ।
ਕੀ ਇਸ ਤੋਂ ਅੱਗੇ ਵੀ ਕੋਈ ਲੈਵਲ ਕੋਈ?
ਇਸ ਤੋਂ ਅੱਗੇ ਮੇਰੇ ਬੱਚੇ ਕਾਫੀ ਉੱਪਰ ਤੱਕ ਜਾ ਚੁੱਕੇ ਨੇ, ਮਤਲਬ ਡਾਂਸ ਦੀਵਾਨੇ ਤੇ ਵੀ ਜਾ ਚੁੱਕੇ ਨੇ। ਕਾਫੀ ਬੱਚੇ ਅੱਗੇ ਅੱਗੇ ਵੱਧਦੇ ਪਏ ਨੇ, ਕੋਈ ਫਿਲਮਾਂ ਦੇ ਵਿੱਚ ਵੀ ਜਾ ਰਹੇ ਨੇ, ਵੀਡੀਓ Song ਵੀ ਕਰ ਰਹੇ ਨੇ।
ਅੱਜ ਕੱਲ੍ਹ ਦਾ ਯੂਥ ਨਸ਼ੇ ਵਿੱਚ ਪੈ ਰਿਹਾ ਹੈ, ਪਰ ਜਿਹੜਾ ਕੰਮ ਤੁਸੀਂ ਬੱਚਿਆਂ ਨੂੰ ਸਿਖਾ ਰਹੇ ਹੋ, ਕੁਛ ਨਾ ਕੁਛ ਇਸ ਵੱਲ ਬੱਚਿਆਂ ਨੂੰ ਨਸ਼ਾ ਵੱਲ ਨਹੀਂ ਜਾਣਾ ਚਾਹੀਦਾ।
ਬੱਚਿਆਂ ਨੂੰ ਇਸ ਚੀਜ਼ ਤੋਂ ਵਧੀਆ ਹੀ ਸਿੱਖਿਆ ਮਿਲਣ ਦੀ ਆ।
ਪੰਜਾਬੀ ਨਾਟਸ਼ਾਲਾ ਵਿੱਚ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬਹੁਤ ਐਪਰੀਸ਼ੀਏਟ ਕਰਾਂਗੇ ਇਸ ਮਤਲਬ ਛੋਟੇ ਛੋਟੇ ਬੱਚਿਆਂ ਨੂੰ ਪੋਲਿਸ਼ ਕੀਤਾ ਜਾ ਰਿਹਾ। ਦੇਖ ਕੇ ਬਹੁਤ ਹੈਰਾਨੀ ਵੀ ਹੋਈ ਕਿ ਇੰਨੀ ਅੱਛੀ ਕੋਰੀਓਗ੍ਰਾਫੀ ਕੀਤੀ ਹੈ ਔਰ ਬਹੁਤ ਡਿਫੀਕਲਟ ਹੈ, ਲੇਕਿਨ ਫਿਰ ਵੀ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ।
ਮਾਪਿਆਂ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ ਕਿ ਉਹਨਾਂ ਦੇ ਬੱਚੇ ਅੱਜ ਇੰਨੀ ਵੱਡੀ ਸਟੇਜ ਤੇ ਪਰਫਾਰਮੈਂਸ ਕਰ ਰਹੇ ਨੇ।
ਹਾਂਜੀ, ਬਿਲਕੁਲ, ਮਾਪਿਆਂ ਲਈ ਤੇ ਖੁਸ਼ੀ ਦੀ ਗੱਲ ਹੈ, ਉਹਨਾਂ ਦੇ ਬੱਚਿਆਂ ਵਿੱਚ ਇੰਨਾ ਟੈਲੈਂਟ ਹੈ ਜੋ ਕਿ ਨਿਕਲ ਕੇ ਆ ਰਿਹਾ ਨਾਟਸ਼ਾਲਾ ਦੇ ਥਰੂ, ਅਦਰਵਾਈਜ਼ ਨਹੀਂ ਤੇ ਦਬਿਆ ਹੀ ਰਹਿ ਜਾਂਦਾ। ਇੱਥੇ ਨਾਟਸ਼ਾਲਾ ਵਿੱਚ ਇਹ ਬੱਚਿਆਂ ਨੂੰ ਪ੍ਰਮੋਟ ਕੀਤਾ ਜਾਂਦਾ, ਉਹਨਾਂ ਦੇ ਟੈਲੈਂਟ ਨੂੰ ਪ੍ਰਮੋਟ ਕੀਤਾ ਜਾਂਦਾ।
ਜਿੰਨੇ ਵੀ ਸਟਾਰ ਇੱਥੋਂ ਨਿਕਲ ਕੇ ਗਏ ਨੇ, ਨਾਟਸ਼ਾਲਾ ਵਿੱਚ ਜਿੰਨੇ ਵੀ ਪ੍ਰੋਗਰਾਮ ਕੀਤਾ, ਉਹ ਵੱਡੇ ਵੱਡੇ ਅੱਜ ਸਟਾਰ ਬਣੇ ਨੇ। ਕੀ ਇਹ ਬੱਚੇ ਵੀ ਆਉਣ ਵਾਲੇ ਸਮੇਂ ਵਿੱਚ ਅਪਕਮਿੰਗ ਸਟਾਰ ਨੇ?
ਹਾਂਜੀ, ਮੈਂ ਬਿਲਕੁਲ, ਇਹਨਾਂ ਵਿੱਚੋਂ ਕੁਛ ਤਾਂ ਬਣਨਗੇ ਹੀ, ਕਿਉਂਕਿ ਜਦੋਂ ਮੈਂ ਪ੍ਰੋਗਰਾਮ ਦੇਖ ਰਹੀ ਸੀ ਨਾ, ਤਾਂ ਵੀ ਇੱਦਾਂ ਹੀ ਫੀਲ ਹੋ ਰਿਹਾ ਸੀ ਕਿ ਆਉਣ ਵਾਲੇ ਟਾਈਮ ਵਿੱਚ ਇਹ ਜ਼ਰੂਰ ਅੱਗੇ ਵਧਣਗੇ ਔਰ ਅੰਮ੍ਰਿਤਸਰ ਦਾ ਨਾਮ ਰੋਸ਼ਨ ਕਰਨਗੇ ਉਹਨਾਂ ਵਾਂਗ ਹੀ।
ਜਿਹੜੇ ਬੱਚੇ ਘਰ ਵਿੱਚ ਇਸ ਟਾਈਮ ਵੇਖਣ ਦੇ ਨੇ ਇਸ ਪ੍ਰੋਗਰਾਮ ਨੂੰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹਾਂਗੇ ਕਿ ਦੇਖ ਕੇ ਇੰਸਪਾਇਰ ਹੋਣ, ਉਹ ਵੀ ਛੋਟੇ ਛੋਟੇ ਬੱਚੇ ਕਰ ਸਕਦੇ ਆ ਅਤੇ ਫਿਰ ਸਾਰੇ ਕਰ ਸਕਦੇ ਹੈ। ਆਪਾਂ ਮਤਲਬ ਜੋ ਅੱਜ ਕੱਲ੍ਹ ਵਿਹਲੇ ਕੰਮ ਕਰਨ ਨਾਲੋਂ ਇਹਨਾਂ ਚੀਜ਼ਾਂ ਵਿੱਚ ਧਿਆਨ ਦਿੱਤਾ ਜਾਵੇ। ਅਗਰ ਛੋਟੇ ਬੱਚਿਆਂ ਤੋਂ ਇੰਸਪਾਇਰ ਹੋ ਸਕਦੇ ਆ ਤਾਂ ਉਹ ਬਹੁਤ ਵਧੀਆ ਗੱਲ ਹੈ।
ਟੈਲੈਂਟ ਸ਼ੋਅ ਹੋ ਰਿਹਾ, ਉਹਦੇ ਬਾਰੇ
मेरा नाम मुस्कान कपूर है। मैं Angels Paradise School and Oxford International School की मैनेजिंग डायरेक्टर हूँ। मुझे आज बहुत खुशी हो रही है कि आज Aspire Aerobics and Dance Institute ने बहुत सुंदर टैलेंट शो सीजन 5 का आयोजन किया है नाटशाला में। बहुत सारे बच्चों ने इसमें पार्टिसिपेट किया है और अपने हुनर को पेश किया है स्टेज पे। और सबसे बड़ी बात है कि आजकल जब हम देखते हैं कि बॉलीवुड के सॉन्ग्स में बच्चे डांस करना, प्रेजेंट करना पसंद करते हैं, आज बॉलीवुड के सॉन्ग के साथ साथ पंजाबी सॉन्ग्स पे बहुत सारी परफॉर्मेंस बच्चे प्रिपेयर करके आए हैं, जैसे हम कहते हैं गिद्दा, भांगड़ा, और इतना सुंदर पंजाबी कल्चर को इन्होंने मेंटेन किया है। देखकर बहुत ही आनंद हो रहा है हमें। और यहाँ पर मोस्ट एम्पावर्ड वुमेन को सम्मानित किया जा रहा है और मुझे खुशी है कि उनमें से एक मैं भी हूँ। और मैं बहुत बहुत धन्यवाद करना चाहती हूँ इस इंस्टीट्यूट का, रेखा जी और उनके जो पार्टनर है, कि उन्होंने इतना सुंदर आयोजन किया है और जो वुमेन अपने क्षेत्र में बहुत आगे चलकर कंट्रीब्यूशन दे रही है सोसाइटी को, उनको आज अवार्ड दिया जा रहा है। Thank you so much for choosing me also as most empowered women and honouring me on this big platform. धन्यवाद।
ਮੈਮ, ਕੀ ਨਾਮ ਹੈ?
ਮੈਂ ਦੀਪਿਕਾ।
ਹਾਂਜੀ, ਅੱਜ ਟੈਲੈਂਟ ਸ਼ੋਅ ਬੱਚਿਆਂ ਨੇ ਕੀਤਾ, ਕਿਵੇਂ ਦਾ ਲੱਗਾ?
ਹਾਂਜੀ, ਇਹ ਬਹੁਤ ਹੀ ਅੱਛਾ ਲੱਗਿਆ ਹੈ। ਰਿਸ਼ਵ ਹੋਰੀ ਪਹਿਲੇ ਵੀ ਕਰਵਾ ਰਹੇ, ਅੱਗੇ ਵੀ ਕਰਵਾਉਣਗੇ। ਬਹੁਤ ਹੀ ਅੱਛਾ ਹਰ ਸਾਲ ਕਰਵਾਉਂਦੇ ਹੈ ਤੇ ਹੋਪ ਕਿ ਅੱਗੇ ਵੀ ਬਹੁਤ ਹੀ ਅੱਛਾ ਕਰਵਾਉਣਗੇ, ਬਹੁਤ ਹੀ ਜ਼ਿਆਦਾ ਅੱਗੇ ਅੱਗੇ ਤਰੱਕੀਆਂ ਕਰਨਗੇ। ਅਸੀਂ ਇਹਨਾਂ ਨੂੰ ਸਪਾਂਸਰ ਕੀਤਾ ਸੀਗਾ ਇੱਥੇ ਆ ਕੇ ਤੇ ਬਹੁਤ ਹੀ ਅੱਛਾ ਲੱਗਾ ਇੱਥੇ ਆ ਕੇ। ਅਸੀਂ ਬਹੁਤ ਪੂਰਾ ਇੰਜੋਏ ਕੀਤਾ ਅਸੀਂ ਸਾਰਿਆਂ ਨੇ ਤੇ ਇੱਥੇ ਅਸੀਂ ਇਹਨਾਂ ਨੂੰ ਸਪਾਂਸਰ ਕੀਤਾ ਸੀ। ਮੈਂ ਸਵਾਸਿਕ ਐਂਟਰਪ੍ਰਾਈਜ਼ਸ ਦੀ ਤਰਫ ਤੋਂ ਆਈ ਹਾਂ, ਮੈਂ ਉੱਥੋਂ ਦੀ MD ਹਾਂ ਤੇ ਇੱਥੇ ਅਸੀਂ LED boards ਵਗੈਰਾ ਬਣਾਉਂਦੇ ਹਾਂ, ਸਾਈਨੇਜ, ਨਿਓਨ ਸਾਈਨਸ ਵਗੈਰਾ ਬਣਾਉਂਦੇ ਹਾਂ। ਜੇ ਕਿਸੇ ਨੂੰ ਵੀ ਰਿਕੁਆਇਰਮੈਂਟ ਹੋਏਗੀ ਤੇ ਉਹ ਸਾਡੇ ਕੋਲ ਬੇਝਿਜਕ ਆ ਸਕਦਾ। ਸਾਡਾ ਰਾਮਤਲਾਈ ਚੌਂਕ ਬੱਸ ਸਟੈਂਡ ਤੇ ਤੁਸੀਂ ਸਾਨੂੰ ਮਿਲ ਸਕਦੇ ਹੋ। ਤੇ ਬਾਕੀ ਅਸੀਂ ਇਹਨਾਂ ਦਾ ਇਸ ਤਰ੍ਹਾਂ ਹੀ ਅੱਗੇ ਸਾਥ ਦਿੰਦੇ ਰਵਾਂਗੇ ਹਮੇਸ਼ਾ। ਜਿੰਨੇ ਵਾਰ ਵੀ ਇਹ ਸਾਨੂੰ ਬੁਲਾਉਣਗੇ ਤੇ ਅਸੀਂ ਜ਼ਰੂਰ ਆਵਾਂਗੇ ਇੱਥੇ। Thank you.
ਹਾਂ ਬੇਟਾ, ਕੀ ਨਾਮ ਹੈ ਤੁਹਾਡਾ?
मेरा नेम साइशा महाजन है।
ਹਾਂਜੀ, ਅੱਜ ਤੁਸੀਂ ਇੱਥੇ ਪਰਫਾਰਮੈਂਸ ਕੀਤੀ ਹੈ, ਕਿਹੜੀ ਪਰਫਾਰਮੈਂਸ ਕੀਤੀ ਹੈ ਜੀ?
मैंने डांस परफॉर्मेंस की है और मुझे बहुत अच्छा लग रहा है और मैं बहुत सारे आगे भी शोज़ कर चुकी हूँ।
ਹਾਂਜੀ, ਕਿਵੇਂ ਦਾ ਲੱਗਾ? ਕਿੰਨੇ ਸਮਾਂ ਹੋ ਗਿਆ?
ਤੁਹਾਨੂੰ ਸਿੱਖਦੇ ਨੂੰ?
मुझे तो बहुत साल हो गया है, 7-8 इयर्स हो गया डांस सीखते को। जब मैं 3 साल की थी तब मैंने अपना डांस शुरू किया था और आज तक मैं अभी डांस, एक्टिंग सब कर रही हूँ।
ਕਿਹੜੀ ਕਲਾਸ 'ਚ?
मैं 7th।
ਪਹਿਲਾਂ ਕਿੱਥੇ ਕਿੱਥੇ ਤੁਸੀਂ ਪਰਫਾਰਮੈਂਸ ਕੀਤੀ ਹੋਈ ਹੈ?
पहले मैंने हर जगह की है, मैं डांस परफॉर्मेंस बहुत जगह कर चुकी हूँ, अवार्ड्स जीत चुकी हूँ और एक्टिंग में बहुत जगह परफॉर्म कर चुकी हूँ, बहुत जगह जा चुकी हूँ।
ਕੈਸਾ ਪ੍ਰਾਊਡ ਫੀਲ ਹੁੰਦਾ?
मुझे बहुत प्राउड फील होता है ये सब कुछ करके और मैं ये चाहती हूँ कि मैं आगे भी ये सब कुछ करते रहूँ और तरक्की करूँ।
ਔਰ ਆਉਣ ਵਾਲੇ ਸਮੇਂ ਵਿੱਚ ਕੁਝ ਕੀ ਕਰਨ ਦਾ?
आने वाले समय में मैं एक्टिंग करना चाहती हूँ क्योंकि एक्टिंग और डांस में मैं बहुत ज़्यादा आगे जाना चाहती हूँ।
ਪਹਿਲਾਂ ਕਿਸੇ ਮੂਵੀ 'ਚ ਕੰਮ ਕੀਤਾ?
हाँ, पहले भी मैंने बहुत ज़्यादा डांस मूवीज़, सॉन्ग्स किए हुए हैं।
ਕਿਹੜੀ ਕਿਹੜੀ ਮੂਵੀ 'ਚ ਕੰਮ ਕੀਤਾ?
मैंने सॉन्ग्स किए हैं लवप्रीत भुल्लर साथ, निमरत खैरा, नीरू बाजवा, दलजीत दोसांझ, सबके साथ किया है मैंने।
ਕਿਸ ਅਕੈਡਮੀ ਤੁਸੀਂ ਸਿੱਖਦੇ ਹੋ?
मैं Aspire dance institute सीख रही हूँ।
ਕਿਵੇਂ ਦਾ ਸਿਖਾਇਆ ਜਾਂਦਾ?
यहाँ पे बहुत अच्छा डांस सिखाया जाता है, हर एक बच्चे को एक पर्सनल ट्रेनर मिल जाता है और बहुत अच्छा फील करते हैं बच्चे यहाँ पे डांस सीख के।
ਛੋਟੇ ਛੋਟੇ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
छोटे छोटे बच्चों को मैं यही कहना चाहती हूँ कि अगर आपका किसी भी चीज़ में है ध्यान है, अगर आप आगे बढ़ना चाहते हो तो वो ज़रूर एक्टिंग, डांस कुछ ना कुछ करते रहें।
ਕੀ ਨਾਮ ਹੈ?
ਮੇਰੀ ਗੁੜੀਆ ਦਾ ਨਾਮ ਅਰਸ਼ੀ ਹੈ ਤੇ ਮੇਰਾ ਨਾਮ ਭਾਰਤੀ ਹੈ।
ਹਾਂਜੀ।
ਐਜ਼ ਅ ਮਦਰ ਮੈਂ ਅੱਜ ਇੱਥੇ ਆਈ ਹਾਂ।
ਹਾਂਜੀ, ਤੁਸੀਂ ਅੱਜ ਤੁਹਾਡੇ ਬੱਚੇ ਨੇ ਬੜੀ ਵੱਡੀ ਸਟੇਜ ਤੇ ਪਰਫਾਰਮੈਂਸ ਕੀਤੀ ਹੈ, ਕਿੰਨੀ ਖੁਸ਼ੀ ਹੋ?
ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਇਹ ਮੇਰੇ ਬੱਚੇ ਦਾ ਪਹਿਲਾ ਪਰਫਾਰਮੈਂਸ ਸੀ, ਪਹਿਲਾ ਉਹਦਾ ਐਕਸਪੋਜ਼ਰ ਸੀ ਉਹਨੂੰ ਸਟੇਜ ਦੇ ਉੱਤੇ। ਪਹਿਲਾਂ ਉਹਨੇ ਕੀਤੇ ਨੇ ਬਟ ਬੜੇ ਛੋਟੇ ਲੈਵਲ ਦੇ, ਸਕੂਲ ਲੈਵਲ ਤੇ ਕੀਤੇ ਨੇ, ਬਟ ਇੰਨੇ ਵੱਡੇ ਸਟੇਜ ਤੇ ਆ ਕੇ ਬੱਚੇ ਨੂੰ ਵੀ ਐਕਸਪੋਜ਼ਰ ਕਾਫੀ ਅੱਛਾ ਮਿਲਿਆ ਤੇ ਮੈਂ ਬਹੁਤ ਖੁਸ਼ ਹਾਂ।
ਕਿੰਨਾ ਸਮਾਂ ਹੋ ਗਿਆ ਇਹਨੂੰ ਸਿੱਖਦੇ ਨੂੰ?
ਇਹਨੂੰ ਸਿੱਖਦੇ ਹਾਲੇ ਜ਼ਿਆਦਾ ਟਾਈਮ ਨਹੀਂ ਹੋਇਆ, 3-4 ਮਹੀਨੇ ਹੀ ਹੋਏ ਨੇ ਅਕੈਡਮੀ ਜੁਆਇਨ ਕੀਤੇ ਨੂੰ।
ਮਨ 'ਚ ਵਿਚਾਰ ਕੀ ਆਇਆ ਬੱਚੇ ਨੂੰ ਇਸ ਤਰ੍ਹਾਂ ਸਿੱਖਣ ਦਾ?
ਇਹਦਾ ਐਕਚੁਅਲੀ ਸ਼ੌਂਕ ਸੀ, ਡਰਾਇੰਗ ਦਾ ਹੋ ਗਿਆ, ਸਕੇਟਿੰਗ ਦਾ ਹੋ ਗਿਆ, ਇਹ ਡਾਂਸ ਕੰਪੀਟੀਸ਼ਨਸ 'ਚ, ਤੇ ਮੈਨੂੰ ਇਹ ਲੱਗਿਆ ਕਿ ਅੱਛਾ ਕਰ ਰਹੀ ਹੈ, ਈਵਨ ਸਕੂਲ 'ਚ ਅੱਛਾ ਕਰ ਰਹੀ ਸੀ ਤੇ ਮੈਂ ਜੁਆਇਨ ਕਰਵਾ ਦਿੱਤੀ ਅਕੈਡਮੀ ਤੇ ਨਾਓ ਇੱਥੇ ਵੱਡੇ ਫੰਕਸ਼ਨ ਤੇ ਹੈ ਤਾਂ ਮੈਂ ਬਹੁਤ ਖੁਸ਼ ਹਾਂ।
ਕੀ ਬਣਾਉਣਾ ਚਾਹੁੰਦੇ ਹੋ ਅੱਗੇ ਜਾ ਕੇ?
ਅੱਗੇ ਦੇਖੋ ਬੱਚੇ ਦਾ ਕੀ ਮਨ ਹੋਏ, ਜਿੱਧਰ ਜਾਣਾ ਚਾਹੇਗੀ ਉੱਥੇ ਉਹਨੂੰ ਲੈ ਜਾਵਾਂਗੇ।
ਠੀਕ ਹੈ। ਹਾਂਜੀ ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਨਿਧੀ ਮਹਾਜਨ ਹੈ, ਇਹ ਨਾਇਰਾ ਮਹਾਜਨ, ਮਾਈ ਡਾਟਰ।
ਹਾਂਜੀ, ਕੀ ਪਰਫਾਰਮੈਂਸ ਕੀਤੀ ਬੱਚੇ ਨੇ?
ਇਹਨੇ Song ਦੀ ਪਰਫਾਰਮੈਂਸ ਕੀਤੀ ਸੀ, ਗਰੁੱਪ ਪਰਫਾਰਮੈਂਸ ਸੀ ਇਹਦੀ।
ਹਾਂਜੀ, ਕਿਵੇਂ ਦਾ ਲੱਗਦਾ ਜੀ ਤੁਹਾਡਾ ਬੱਚਾ ਵੱਡੀ ਸਟੇਜ ਤੇ ਪਰਫਾਰਮੈਂਸ ਕਰ?
ਬਹੁਤ ਵਧੀਆ ਲੱਗ ਰਿਹਾ ਜੀ, ਫਸਟ ਟਾਈਮ ਹੈ ਮੇਰਾ ਤੇ।
ਅੱਛਾ ਜੀ।
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਇਹਨੂੰ ਸਿੱਖਦੇ ਨੂੰ?
ਇਹਨੂੰ 4 ਮੰਥ ਹੋਏ ਹੈ।
ਤੇ ਅੱਜ ਅਕੈਡਮੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ ਅਕੈਡਮੀ?
ਹਾਂਜੀ।
ਬਹੁਤ ਵਧੀਆ ਲੱਗਾ ਜੀ, ਬਹੁਤ ਜ਼ਿਆਦਾ ਵਧੀਆ ਕੀਤਾ ਹੈ।
ਇਹਨਾਂ ਦੇ ਟੀਚਰ ਬਾਰੇ ਜਿਹੜੇ ਇਹਨੂੰ ਸਿਖਾਉਂਦੇ ਨੇ?
ਟੀਚਰ ਸਰ ਬਹੁਤ ਵਧੀਆ ਸਿਖਾਉਂਦੇ ਨੇ, ਬਹੁਤ ਅੱਛੇ ਨੇ, ਗਾਈਡ ਕਰਦੇ ਬੱਚੇ ਨੂੰ।
ਹੁਣ ਇਸ ਤੋਂ ਬਾਅਦ ਬੱਚੇ ਲਈ ਹੋਰ ਕੀ ਅੱਗੇ ਕੁਝ ਕਰਵਾਉਣਾ ਚਾਹੁੰਦੇ ਹੋ?
ਫਿਲਹਾਲ ਤੇ ਜੋ ਬੱਚਾ ਚਾਹੇਗਾ, ਬਟ ਆਪਣੀ ਤਾਂ ਇਹੀ ਕੋਸ਼ਿਸ਼ ਹੈ ਕਿ ਡਾਂਸ 'ਚ ਜ਼ਿਆਦਾ ਬੈਟਰ।
ਠੀਕ ਹੈ।
Okay, thank you.
ਹਾਂਜੀ ਸਰ, ਅੱਜ ਬੱਚਿਆਂ ਦਾ ਟੈਲੈਂਟ ਸ਼ੋਅ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਇਤਿਹਾਸਕ ਸ਼ਹਿਰ ਅੰਮ੍ਰਿਤਸਰ ਦੇ ਪੰਜਾਬ ਨਾਟਸ਼ਾਲਾ ਦੇ ਵਿੱਚ ਖਾਲਸਾ ਕਾਲਜ ਦੇ ਬਿਲਕੁਲ ਆਪੋਜੀਟ ਉੱਥੇ ਟੈਲੈਂਟ ਸ਼ੋਅ ਕਰਵਾਇਆ ਜਾ, ਫਿਫਥ ਸੀਜ਼ਨ ਟੈਲੈਂਟ ਸ਼ੋਅ ਕਰਵਾਇਆ ਗਿਆ। ਉਹਦੇ ਚ ਮਿਸਟਰ ਰਿਸ਼ਭ ਤੇ ਮੈਡਮ ਵੱਲੋਂ ਕਰਵਾਇਆ ਗਿਆ ਜਿਹੜਾ ਸ਼ੋਅ ਹੈ, ਇਹਦੇ ਚ ਬੱਚਿਆਂ ਦੀਆਂ ਬਖੂਬੀ ਜਿਹੜੀਆਂ ਸਾਨੂੰ ਟੈਲੈਂਟ ਆ ਉਹ ਉਭਾਰਨ ਦਾ ਮੌਕਾ ਮਿਲਿਆ। ਸੋ ਵੱਖੋ ਵੱਖਰੀਆਂ ਅਕੈਡਮੀਆਂ, ਵੱਖੋ ਵੱਖਰੇ ਸਕੂਲਾਂ ਦੇ ਵਿੱਚੋਂ ਜਿਹੜੇ ਨੰਨੇ ਮੁੰਨੇ ਬੱਚੇ ਆ ਉਹ ਆਏ, ਉਹਨਾਂ ਆਪਣੇ ਕਰਤੱਬਾਂ ਦੇ ਜਿਹੜੇ ਜੌਹਰ ਦਿਖਾਏ ਆ। ਉਹਦੇ ਚ ਬਹੁਤ ਸੋਹਣੇ ਜਿਹੜੇ ਆ ਬੱਚਿਆਂ ਨੇ ਪਰਫਾਰਮੈਂਸ ਕੀਤੀ। ਸੋ ਮੈਨੂੰ ਇਸ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣ ਦਾ ਮੌਕਾ ਮਿਲਿਆ। ਸੋ ਮੈਂ ਸਾਰੀਆਂ ਟੀਮਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪੰਜਾਬ ਦੇ ਟੈਲੈਂਟ ਨੂੰ ਉਭਾਰਿਆ।
ਪੰਜਾਬ ਸਰਕਾਰ ਵੱਲੋਂ ਵੀ ਬੱਚਿਆਂ ਦੇ ਲਈ ਉਪਰਾਲੇ ਕੀਤੇ ਜਾਂਦੇ ਨੇ ਸਮੇਂ-ਸਮੇਂ ਤੇ ਉਤਸ਼ਾਹਿਤ ਕਰਨ ਲਈ। ਸੋ ਪਿੱਛੇ ਜਿਹੇ ਉਹਨਾਂ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਵੀ ਕਰਵਾਇਆ ਗਿਆ, ਤੇ ਕਿਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ ਬੱਚਿਆਂ ਨੂੰ?
ਬਿਲਕੁਲ ਜੀ, ਪਿਛਲੀਆਂ ਸਰਕਾਰਾਂ ਨੇ ਤਾਂ ਚਲੋ ਕੁਛ ਵੀ ਨਹੀਂ ਕੀਤਾ। ਸੋ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਲੈ ਗਏ, ਜਿਹਦੇ ਤਕਰੀਬਨ ਬਲਾਕ ਲੈਵਲ ਤੋਂ ਲੈ ਕੇ ਡਿਸਟ੍ਰਿਕਟ ਲੈਵਲ ਤੋਂ ਲੈ ਕੇ ਸਟੇਟ ਲੈਵਲ ਤੱਕ ਦੇ ਬੱਚੇ ਖੇਡੇ ਤੇ ਬੱਚਿਆਂ ਦੇ ਵਿੱਚ ਇੰਨਾ ਟੈਲੈਂਟ ਵੇਖਣ ਨੂੰ ਮਿਲਿਆ ਕਿ ਅਗਲੇ ਨੈਕਸਟ ਜਿਹੜਾ ਸੀਜ਼ਨ ਹੋਏਗਾ ਉਹ 'ਚ ਤੁਹਾਨੂੰ ਪੰਜਾਬ ਦੀ ਪਰਫਾਰਮੈਂਸ ਹੋਰ ਵੀ ਵਧੀਆ ਦੇਖਣ ਨੂੰ ਮਿਲੇਗੀ।
ਮਤਲਬ ਰੰਗਲਾ ਪੰਜਾਬ ਬਣੇਗਾ।
ਬਿਲਕੁਲ, ਡੈਫੀਨੇਟਲੀ ਜੀ, ਉਹਦੇ ਵਾਸਤੇ ਲੱਗੇ ਹੋਏ ਆ। ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ, ਆਮ ਆਦਮੀ ਪਾਰਟੀ ਦੀ ਪੂਰੀ ਟੀਮ, ਸ਼੍ਰੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਟੀਮ ਬਿਲਕੁਲ ਪੰਜਾਬ ਨੂੰ ਰੰਗਲਾ ਪੰਜਾਬ ਮੁੜ ਤੋਂ ਬਣਾਉਣ ਦੇ ਵਿੱਚ ਲੱਗੇ ਹੋਏ ਆ ਜੀ।
ਕੀ ਕਹਿਣਾ?
ਅਕਸਰ ਮੇਰੇ ਵੱਡੇ ਬ੍ਰਦਰ ਨੇ ਜੀ ਡਾਕਟਰ ਹਰਜੋਤ ਸਿੰਘ ਮੱਕੜ ਜੀ, ਇਹਨਾਂ ਦੇ ਬਹੁਤ ਉਪਰਾਲਾ, ਇਹਨਾਂ ਦੇ ਕੋਸ਼ਿਸ਼ ਸਦਕਾ ਹੀ ਮੈਂ ਅੱਜ ਇਸ ਪ੍ਰੋਗਰਾਮ ਨੂੰ ਦੇਖ ਸਕਿਆ। ਸੋ ਮੈਂ ਇਹਨਾਂ ਨੂੰ ਵੀ ਵਧਾਈ ਦੇ ਪਾਤਰ ਸਮਝਦਾ ਕਿ ਇਹਨਾਂ ਇਹ ਬਹੁਤ ਹੀ ਵਧੀਆ ਸ਼ਹਿਰ ਦੇ ਵਿੱਚ ਜਿਹੜੀ ਆ ਇਹਨਾਂ ਦੀ ਇੱਕ ਡਾਕਟਰ ਵਜੋਂ ਤਾਂ ਇਹ ਵਿਕਸਿਤ ਹੈਗੇ ਹੈਗੇ ਨੇ, ਪਰਫਾਰਮੈਂਸ ਹੈਗੇ ਨੇ, ਪਰ ਇੱਕ ਵਧੀਆ ਸਮਾਜ ਸੇਵੀ ਵੀ ਨੇ। ਸੋ ਸਮਾਜ ਦੇ ਇਹੋ ਜਿਹੇ ਕਾਰਜਾਂ ਦੇ ਵਿੱਚ ਇਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ ਤੇ ਹੋਰ ਵੀ ਇਹਨਾਂ ਜਿਹੜੇ ਸੱਜਣ ਦੋਸਤ ਨੇ ਉਹਨਾਂ ਨੂੰ ਵੀ ਇਸ ਕੰਮ ਵੱਲ ਉਤਸ਼ਾਹਿਤ ਕਰਦੇ ਨੇ। ਸੋ ਇਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ।